ਇਹਨੂੰ ਆਪਾਂ ਗੈਸ ਤੇ ਰੱਖ ਦਿੱਤਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ 1.25 ਕਿਲੋ ਦੇ ਕਰੀਬ ਦੇਸੀ ਘਿਓ ਪਾਵਾਂਗੇ। ਮੈਂ ਇੱਥੇ 1.25 ਕਿਲੋ ਘਿਓ ਪਾ ਦਿੱਤਾ ਹੈ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਦੇ ਵਿੱਚ ਆਟਾ ਪਾਵਾਂਗੇ। ਇਹ ਸਾਰਾ ਦਾ ਸਾਰਾ ਆਟਾ ਪੈ ਜਾਏਗਾ। ਗੈਸ ਦੀ ਫਲੇਮ ਨੂੰ ਮੈਂ ਤੇਜ਼ ਹੀ ਰੱਖਿਆ ਹੋਇਆ ਹੈ। ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਹਾਂ ਤਾਂ ਕਿ ਆਪਣੇ ਕਿਸੇ ਕਿਸਮ ਦੀ ਕੋਈ ਗੰਢ ਨਾ ਬਣੇਗੀ। ਬਾਕੀ ਦਾ ਆਟਾ ਵੀ ਸਾਰਾ ਇਸ ਦੇ ਵਿੱਚ ਮਿਲਾ ਦਿੰਦੇ ਹਾਂ। ਸਾਰਾ ਆਟਾ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਲੋ ਫਲੇਮ ਤੇ ਹੌਲੀ ਹੌਲੀ ਕਰਕੇ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਆਟੇ ਨੂੰ 15 ਤੋਂ 20 ਮਿੰਟ ਹੋ ਚੁੱਕੇ ਨੇ। ਮੈਂ ਹੌਲੀ ਹੌਲੀ ਬਿਲਕੁਲ ਸਲੋ ਆਂਚ ਤੇ ਇਹਨੂੰ ਭੁੰਨਿਆ ਤੇ ਇਸ ਨੇ ਹੁਣ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਆਟਾ ਆਪਣਾ ਚੰਗੀ ਤਰ੍ਹਾਂ ਭੁੰਨੀ।